ਸਤਿਗੁਰ ਗਿਆਨ ਨਾਥ ਜੀ ਆਸ਼ਰਮ ਵਿਖੇ ਸੰਤ ਸਮਾਜ ਦੀ ਹੋਈ ਵਿਸ਼ੇਸ਼ ਮੀਟਿੰਗ। ਇਸ ਮੌਕੇ ਸੰਤ ਸਮਾਜ ਦੇ ਵੱਖ-ਵੱਖ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। AV Punjab News ਦੀ ਖਾਸ ਰਿਪੋਰਟ।
ਬਾਕੀ ਸੰਗਤ ਬਹਿ ਜਾਓ ਸਾਰੇ।
ਪਹਿਲਾਂ ਵੀ ਇੱਕ ਰੈਲੀ ਮੰਚ ਹੋਇਆ ਸੀ, ਇਸ ਤਰ੍ਹਾਂ ਸੰਤ ਸੰਮੇਲਨ ਹੋਇਆ ਸੀ। ਵੀਡੀਓ ਪਈ ਆ ਕਿ ਸੰਤ ਰਕੇਸ਼ ਨਾਥ ਜੀ ਨੇ ਜੋ ਸੰਤਾਂ ਮਹਾਂਪੁਰਸ਼ਾਂ ਅੱਗੇ ਆਪਣਾ ਸ਼ੀਸ਼ ਭੇਟਾ ਕੀਤਾ ਔਰ ਅੱਜ ਵੀ ਉਹ ਵਚਨ ਤੇ ਪਾਇਬੰਦ ਹੈ। ਜੋ ਬੋਲੇ ਸੋ ਨਿਰਭੈ। ਜੈ ਵਾਲਮੀਕੀ, ਹਰ ਹਰ।
ਧੰਨਵਾਦ ਜੀ। ਇਹ ਸਨ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ ਸੇਵਾਦਾਰ ਸੰਤ ਰਕੇਸ਼ ਨਾਥ ਜੀ। ਸੋ ਜਿਨ੍ਹਾਂ ਨੇ ਤੋਂ ਸਾਲ ਪਹਿਲਾਂ ਤੋਂ ਵੀ ਲਾਲ ਰੰਗ ਤੀਰ ਕਮਾਨ ਨਿਸ਼ਾਨ ਵਾਲਾ ਜਿਹੜਾ ਨਿਸ਼ਾਨ ਸਾਹਿਬ ਹੈ, ਉਹ ਚੜ੍ਹਦਾ ਆ ਰਿਹਾ। ਸੋ ਗੱਲ ਇਤਿਹਾਸ ਦੀ ਹੈ। ਮੈਂ ਬੇਨਤੀ ਕਰੂੰਗਾ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਥੇਬੰਦੀ ਦੇ ਕੌਮੀ ਚੇਅਰਮੈਨ ਜੋਗਿੰਦਰ ਸਿੰਘ ਜੀ ਮਾਨ ਸਾਧ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨਗੇ। ਉਸ ਉਪਰੰਤ ਸਾਡੇ ਵੱਡੇ ਵੀਰ ਸਰਵਣ ਗਿੱਲ ਜੀ ਤਿਆਰ ਹੈ ਜੋ
ਅੱਜ ਪਹੁੰਚੇ ਹੋ। ਸੋ ਮੇਰੇ ਭੈਣੋ ਤੇ ਭਰਾਵੋ, ਬੜੇ ਲੰਬੇ ਸਮੇਂ ਤੋਂ ਮੀਟਿੰਗ ਚੱਲਦੀ ਪਈ ਆ ਔਰ ਬੜੇ ਬੁਲਾਰਿਆਂ ਨੇ ਆਪੋ ਆਪਣੇ ਜੁਝਾਰੂ ਵਿਚਾਰ, ਕ੍ਰਾਂਤੀਕਾਰੀ ਵਿਚਾਰ ਜਿਹੜੇ ਆ, ਉਹ ਸਾਰਿਆਂ ਦੇ ਸਨਮੁਖ ਰੱਖੇ ਆ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿੱਦਾਂ ਜੋਗਿੰਦਰ ਮਾਨ ਜੀ ਨੇ ਇੱਕ ਗੱਲ ਕਹੀ, ਉਹਨਾਂ ਨੇ ਪੰਜ ਸੱਤ ਜੈਕਾਰੇ ਲਵਾਏ ਸੀ ਆਪਣੇ ਕੋਲੋਂ ਪਹਿਲਾਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ।
ਤੇ ਉਸ ਦਿਨ ਮੈਂ ਦੇਖਿਆ ਕਿ ਮੈਂ ਮੈਚ ਕਰਕੇ ਦੇਖਿਆ ਕਿ ਇਹ ਲਹੂ ਦਾ ਰੰਗ ਨਿਸ਼ਾਨ ਵਰਗਾ ਸੀ। ਉਸ ਵੇਲੇ ਦੇਖਿਆ ਕਿ ਇਸ ਲਹੂ ਦਾ ਰੰਗ ਉਸੇ ਨਿਸ਼ਾਨ ਵਰਗਾ ਸੀ ਜਿਹੜਾ ਸਾਡੇ ਬਲਵੰਤ ਨਾਥ ਜੀ ਆਪਣੇ ਵੱਲ ਖਿੱਚ ਰਹੇ ਸੀ, ਪੁਲਿਸ ਵਾਲੇ ਆਪਣੇ ਵੱਲ ਖਿੱਚ ਰਹੇ ਸੀ ਤੇ ਵਿਚਾਲੇ ਮੈਂ ਅੜਿਆ ਸੀ। ਮੈਨੂੰ ਯਾਦ ਹੈ ਦਰਬਾਰ ਦੇ ਅੰਦਰ ਦੀ ਗੱਲ। ਤੇ ਜਦ ਉਹ ਰੰਗ ਮਿਲ ਗਿਆ ਸਾਡਾ, ਤਾਂ ਮਿਲੇ ਸੁਰ ਮੇਰਾ ਤੁਮਾਰਾ, ਤਾਂ ਬਿਨ ਸੁਰ ਬਣੇ ਹਮਾਰਾ। ਹੁਣ ਸੁਰ ਸਾਂਝਾ ਹੋ ਗਿਆ ਸਾਡਾ। ਤੇ ਹੁਣ ਆਪਾਂ ਡਰਨ ਦੀ ਲੋੜ ਹੈ ਤੇ ਨਾ ਅਸੀਂ ਲੋਕ ਉਹ ਆ, ਅਸੀਂ ਉਹ ਲੋਕ ਆ ਜਿਨ੍ਹਾਂ ਨੇ ਮਹਾਨ ਮਹਾਂਪੁਰਸ਼ ਦਿੱਤੇ ਆ। ਤੇ ਅੱਜ ਕੌਮਾਂ ਤੁਹਾਡੀ ਹੋਂਦ ਤੋਂ ਚੱਲ ਰਹੀ ਬਹੁਤ ਸਾਰੀਆਂ ਕੌਮਾਂ ਤੁਹਾਡੀ ਹੋਂਦ ਤੋਂ ਚੱਲ ਰਹੀਆਂ, ਕਰ ਰਹੀਆਂ, ਤੇ ਜੇ ਤੁਸੀਂ ਨਾ ਹੋਵੇ, ਅੱਜ ਕੌਮਾਂ ਦੇ ਨਾਂ ਨਿਸ਼ਾਨ ਨਹੀਂ ਸੀ ਹੋਣੇ। ਤੇ ਮਹਾਬਲੀ ਬਾਬਾ ਜੀਵਨ ਸਿੰਘ, ਭਾਈ ਸਦਾਨੰਦ, ਹਰੀ ਸਿੰਘ ਨਲਵਾ, ਜੇ ਇਹਨਾਂ ਨੇ ਜਦ ਇੱਕ ਫਿਲਮ 'ਚ ਡਾਇਲੌਗ ਆਇਆ ਹਰੀ ਸਿੰਘ ਨਲਵੇ ਦਾ ਕਿ ਸੌਂ ਜਾ ਬੱਚਾ, ਨਹੀਂ ਤਾਂ ਗੱਬਰ ਸਿੰਘ ਆ ਜਾਊ। ਨਾ, ਇਹ ਨਹੀਂ, ਗੱਬਰ ਸਿੰਘ ਨਹੀਂ ਸੀ, ਸੌਂ ਜਾ, ਨਹੀਂ ਤੇ ਹਰੀ ਸਿੰਘ ਨਲਵਾ ਆ ਜਾਏ। ਤੇ ਮਹਾਂਪੁਰਸ਼ ਇਸੇ ਕੁੱਲ ਚੋਂ, ਇਸੇ ਧਰਮ ਚੋਂ, ਇਸੇ ਜਾਤੀ ਚੋਂ, ਇਸੇ ਜੀਆਂ ਦੇ ਵਿੱਚੋਂ ਪੈਦਾ ਹੋ ਕੇ ਕਿ ਕੱਲ੍ਹ ਇਤਨਾ ਇਹ ਧਰਤ ਕਟਾਈ ਸੀ ਤੇ ਇਹ ਨਿਸ਼ਾਨ ਵੀ ਵੱਡੀ ਗੱਲ ਹੈ। ਬਾਣੀ ਚ ਲਿਖਿਆ, ਸਾਡਾ ਰੰਗ ਹੋ ਗਿਆ, ਉਹੀ ਰੰਗ ਹੋ ਗਿਆ ਮਹਾਰਾਜ। ਤੇ ਤੁਸੀਂ ਹੁਕਮ ਕਰੋ, ਜੇ ਮਰਨ ਦੀ ਲੋੜ ਪੈਂਦੀ ਹੈ ਤਾਂ ਮਰਨ ਵਾਸਤੇ ਵੀ ਪੂਰਾ ਜ਼ਿਲ੍ਹਾ, ਮੇਰਾ ਨਵਾਂ ਸ਼ਹਿਰ ਤੇ ਮੇਰੀ ਕੌਮ ਤੁਹਾਡੇ ਨਾਲ ਹਾਜ਼ਰ ਖੜ੍ਹੀ ਹੈ। ਤੇ ਜਿਹੜੇ ਇਹ ਨਿਸ਼ਾਨ 2001 ਦੇ ਵਿੱਚ ਸਾਡੇ ਮਾਣਯੋਗ, ਸਾਡੇ ਬਜ਼ੁਰਗ ਇਹ ਘਰ ਜਾ ਕੇ ਰਿਹਾ ਕਰਦੇ ਸਨ, ਮਹੀਨਾ ਮਹੀਨਾ, 15-15 ਦਿਨ ਲਿਖਦੇ ਸੀਗੇ।
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ 12 ਤਰੀਕ ਸਤਿਗੁਰ ਗਿਆਨਨਾਥ ਆਸ਼ਰਮ ਦੇ ਵਿੱਚ ਜਿਹੜੀ ਤਮਾਮ ਜਥੇਬੰਦੀਆਂ ਦੀ ਤੇ ਸੰਤ ਸਮਾਜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਉਹ ਨਿਰਣਾ ਲਿਆ ਗਿਆ ਕਿ ਜੋ 8 ਤਰੀਕ ਨੂੰ ਕੋਈ ਸਾਥੀ ਜਿਹੜੇ ਉਹ ਸੰਤਾਂ, ਸਾਡੇ ਮਹਾਂਪੁਰਸ਼ਾਂ ਦੇ ਜੋ ਭਾਰਤ ਦੇ ਕੋਨੇ-ਕੋਨੇ ਚੋਂ ਆਏ ਸੀ, ਉਹਨਾਂ ਸਾਰਿਆਂ ਸੰਤਾਂ ਦੇ ਉਹ ਖਿਲਾਫ ਬੋਲੇ ਨੇ। ਇਸ ਸੰਗਤ ਨੂੰ ਦੇ ਵਿੱਚ ਫੈਸਲਾ ਆਇਆ ਕਿ ਉਹਨਾਂ ਦੇ ਉੱਤੇ ਜਿਹੜੀ ਉਹ 30 ਤਰੀਕ ਤੋਂ ਪਹਿਲੋਂ ਪਹਿਲੋਂ ਜਿਹੜੀ ਉਹਨਾਂ ਦੇ FIR ਹੋਣੀ ਚਾਹੀਦੀ ਆ। ਤੇ ਦੂਜਾ ਜਿਹੜਾ ਸੰਦੇਸ਼ ਜਿਹੜਾ ਉਹ ਪਾਵਨ ਵਾਲਮੀਕ ਤੀਰਥ ਵੱਲੋਂ ਤੇ ਗਿਆਨ ਆਸ਼ਰਮ ਵੱਲੋਂ ਜਿਹੜਾ ਸੰਗਤ ਨੂੰ ਲਾਇਆ ਗਿਆ ਕਿ 30 ਤਰੀਕ ਨੂੰ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਹੁੰਚਣਾ, ਕਿ ਜਿਹਨੇ ਵੀ 27 ਤਰੀਕ ਨੂੰ ਪਾਵਨ ਵਾਲਮੀਕ ਤੀਰਥ ਦੇ ਉੱਤੇ ਝੰਡੇ ਦੇ ਸਨਮਾਨਿਤ ਦੇ ਵਿੱਚ ਆਏ ਤੇ 30 ਤਰੀਕ ਨੂੰ ਉਹਨਾਂ ਨੂੰ ਸਾਰੀ ਜਥੇਬੰਦੀਆਂ ਨੂੰ ਔਰ ਸੰਤ ਸਮਾਜ ਨੂੰ ਜਿਹੜਾ ਉਹ ਸਨਮਾਨਿਤ ਕੀਤਾ ਜਾਏਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਬੂਟਾਨਾਥ ਜੀ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਅਹਿਮ ਮੀਟਿੰਗ ਸੰਤਾਂ ਮਹਾਂਪੁਰਸ਼ਾਂ ਤੇ ਜਥੇਬੰਦੀਆਂ ਦੇ ਆਗੂਆਂ ਦੀ ਹੋਈ ਹੈ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਜੋ ਕਿ 30 ਤਰੀਕ ਨੂੰ ਤੀਰਥ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ। ਜੋ ਕਿ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਚੜਾਇਆ ਗਿਆ ਸੀ, ਉਸ ਦੇ ਸੰਬੰਧ ਵਿੱਚ ਜੋ ਸਾਡੇ ਯੋਧੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਜੋ ਵਿਰੋਧੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰਕੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਅਪਸ਼ਬਦ ਬੋਲੇ ਗਏ ਹੈ, ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਆਪਾਂ ਉਹਨਾਂ ਤੇ FIR ਕਰਾਉਣੀ ਹੈ, ਉਹਨਾਂ ਦੋਸ਼ੀਆਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਭੇਜਣਾ ਹੈ ਤੇ ਆਪਣੇ ਸਮੂਹ ਸੰਗਤਾਂ ਨੂੰ ਬੇਨਤੀ ਤੀਰਥ ਤੇ ਪਹੁੰਚ ਕੇ ਆਪਣੀ ਮਾਨ ਮਰਿਆਦਾ ਦੀ ਗੱਲ ਨੂੰ ਰੱਖੀਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਠੀਕ ਹੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਬੂਟਾਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਪੂਰਨਾਥ ਜੀ ਮਹਾਰਾਜ ਕੀ ਜੈ। ਗੁਰੂ ਪਿਆਰੇ, ਜੋ ਅੱਜ 12 ਤਰੀਕ ਦੀ ਮੀਟਿੰਗ ਹੋਈ ਆ, ਇਹ ਜੋ 30 ਤਰੀਕ ਨੂੰ ਵਾਲਮੀਕ ਤੀਰਥ 27 ਤਰੀਕ ਨੂੰ ਜਿਹੜਾ ਨਿਸ਼ਾਨ ਸਾਹਿਬ ਚੜਾਇਆ ਗਿਆ ਸੀ, ਉਹਦੀ ਖੁਸ਼ੀ ਦੇ ਸੰਬੰਧ ਵਿੱਚ ਸਭ ਸੰਗਤਾਂ ਨੂੰ ਇੱਕ ਸੱਦਾ ਪੱਤਰ ਦਿੱਤਾ ਗਿਆ ਕਿ 30 ਤਰੀਕ ਨੂੰ ਸ਼ੁਕਰਗੁਜ਼ਾਰ ਕੀਤਾ ਜਾਏਗਾ ਉਹਨਾਂ ਯੋਧਿਆਂ ਦਾ ਔਰ ਸੰਤ ਸਮਾਜ ਦਾ, ਜਿਨ੍ਹਾਂ ਨੇ ਆਪਣੇ ਇਸ ਤੀਰਥ ਦੇ ਉੱਪਰ, ਵਾਲਮੀਕ ਮਹਾਰਾਜ ਦੇ ਤੀਰਥ ਦੇ ਉੱਪਰ ਨਿਸ਼ਾਨ ਸਾਹਿਬ ਲਾ ਕੇ ਉਹਨਾਂ ਨੇ ਇੱਕ ਸੇਵਾ, ਬਹੁਤ ਵੱਡੀ ਸੇਵਾ ਕਮਾਈ ਆ। ਉਹਨਾਂ ਨੂੰ ਸਨਮਾਨਿਤ ਕਰਕੇ ਜਿਹੜਾ ਉਹਨਾਂ ਨੂੰ ਖੁਸ਼ਹਾਲ ਕੀਤਾ ਜਾਏਗਾ। ਸਭ ਸੰਗਤਾਂ ਨੂੰ ਸੱਦਾ ਪੱਤਰ ਦਿੰਦੇ ਆ ਵੀ ਜਿੰਨੇ ਵੀ ਵਾਲਮੀਕ ਸਮਾਜ ਨੂੰ ਲੋਕ ਮੰਨਣ ਵਾਲੇ, ਵਾਲਮੀਕ ਮਹਾਰਾਜ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੀ ਪਿੰਡਾਂ, ਨਗਰਾਂ, ਸ਼ਹਿਰਾਂ ਦੇ ਵਿੱਚ ਵੀ ਲਾਲ ਨਿਸ਼ਾਨ ਦੇ ਜਿਹੜੇ ਗੁਰੂਆਂ ਦੇ ਨਿਸ਼ਾਨ ਲਾਏ ਨੇ, ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋਣੀ ਚਾਹੀਦੀ ਆ ਕਿ ਸਾਡੇ ਤੀਰਥ ਦੇ ਉੱਪਰ ਨਿਸ਼ਾਨ ਸਾਹਿਬ ਲੱਗਾ। ਸਭ ਪਹੁੰਚ ਕੇ, ਜਿਹੜਾ 27 ਨੂੰ ਨਹੀਂ ਪਹੁੰਚੇ, ਉਹ 30 ਤਰੀਕ ਨੂੰ ਪਹੁੰਚ ਕੇ ਇਸ ਸੇਵਾ ਦਾ ਫਲ ਜ਼ਰੂਰ ਲੈ ਲੈਣ, ਆ ਕੇ ਨਾਲੇ ਸਨਮਾਨਿਤ ਲੈ ਲੈਣ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ।
ਜੋ ਅੱਜ ਵਾਲਮੀਕ ਤੀਰਥ ਤੇ ਗਿਆਨ ਆਸ਼ਰਮ ਸ੍ਰੀ ਲਾਲ ਤਖਤ ਸਾਹਿਬ ਦੇ ਉੱਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਵਿਸ਼ੇਸ਼ ਮੀਟਿੰਗ ਬੁਲਾਈ ਗਈ ਸੀ। ਮੀਟਿੰਗ ਦਾ ਜੋ ਮੇਨ ਮੁੱਦਾ ਸੀਗਾ, ਜੋ 27 ਅਕਤੂਬਰ ਨੂੰ ਵਾਲਮੀਕ ਤੀਰਥ ਗਿਆਨ ਆਸ਼ਰਮ ਦੇ ਸੰਤ ਸਤਿਗੁਰੂ ਗੰਧਾਈਨਾਥ ਮਹਾਰਾਜ ਜੀ ਵੱਲੋਂ, ਸੰਤ ਸਤਿਗੁਰੂ ਸੇਵਕਨਾਥ ਜੀ ਮਹਾਰਾਜ ਵੱਲੋਂ, ਸੰਤ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਵੱਲੋਂ ਔਰ ਪੂਰੇ ਭਾਰਤ ਦੇ ਸਮੁੱਚੇ ਵਾਲਮੀਕੀ ਸਮਾਜ ਦੇ ਸੰਤ ਮਹਾਂਪੁਰਸ਼ਾਂ ਵੱਲੋਂ ਤੇ ਵਾਲਮੀਕੀ ਸਮਾਜ ਵੱਲੋਂ ਵਾਲਮੀਕ ਤੀਰਥ ਤੇ ਜੋ ਜਿਹੜਾ 9 ਸਾਲ ਤੋਂ ਸਾਡਾ ਕੌਮੀ ਨਿਸ਼ਾਨ ਜਿਹੜਾ ਤੀਰ ਕਮਾਨ ਵਾਲਾ ਨਿਸ਼ਾਨ ਨਹੀਂ ਚੜ੍ਹਿਆ ਸੀਗਾ, ਔਰ ਉਸ ਦਿਨ ਜਿਹੜਾ ਉਹ ਸਮੁੱਚੇ ਵਾਲਮੀਕੀ ਸਮਾਜ ਦੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਤੇ ਸਮੁੱਚੇ ਵਾਲਮੀਕੀ ਸਮਾਜ ਵੱਲੋਂ 27 ਅਕਤੂਬਰ ਨੂੰ ਨਿਸ਼ਾਨ ਸਾਹਿਬ ਦੀ ਰਸਮ ਜਿਹੜੀ ਉਹ ਪੂਰੀ ਕਰ ਦਿੱਤੀ ਗਈ ਸੀ। ਉਸ ਦੇ ਵਿਰੋਧ ਦੇ ਵਿੱਚ 29 ਤਰੀਕ ਨੂੰ ਭਾਵਾ ਦਸ ਵੱਲੋਂ ਰਤਨ ਰਾਵਣ ਜੀ ਜਾਂ ਆਦਸ ਦੇ ਜਿਹੜੇ ਹੈਗੇ ਆ ਰਤਨ ਰਾਵਣ ਜੀ, ਉਹਨਾਂ ਨੇ ਜਿਹੜਾ 29 ਅਕਤੂਬਰ ਨੂੰ ਭੰਡਾਰੀ ਪੁਲ ਦੇ ਉੱਤੇ ਇਕੱਠ ਕੀਤਾ। ਉਸ ਇਕੱਠ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਬਹੁਤ ਘਟੀਆ ਤੇ ਮਾੜੀ ਸ਼ਬਦਾਵਲੀ ਜਿਹੜੀ ਉਹ ਵਰਤੀ ਗਈ ਔਰ ਸਾਡੇ ਵੱਲੋਂ ਕੰਪਲੇਂਟ ਵੀ ਕੀਤੀ ਗਈ, ਜਿਹੜਾ ਸ਼ਖਸਾਂ ਨੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਜਿਹੜਾ ਉਹ ਭੱਦੀ ਸ਼ਬਦਾਵਲੀ ਵਰਤੀ ਔਰ ਹਜੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਣ ਦਾ ਕਾਰਨ ਫਿਰ ਦੁਬਾਰਾ ਲੁਧਿਆਣੇ ਦੇ ਵਿੱਚ 8 ਤਰੀਕ ਨੂੰ ਜਿਹੜਾ ਉਹਨਾਂ ਨੇ ਮੀਟਿੰਗ ਬੁਲਾਈ, ਉਹਦੇ ਵਿੱਚ ਜਿਹੜਾ ਆਦਤ ਦੇ ਰਤਨ ਰਾਵਣ ਜੀ ਆ, ਉਹਨਾਂ ਦੇ ਸ਼ਬਦ ਮੈਂ ਦੱਸਣ ਲੱਗਾ ਕਿ ਕੀ ਸੀਗੇ। ਉਹਨਾਂ ਦੇ ਸ਼ਬਦ ਸੀਗੇ ਕਿ ਜਿਹੜੇ ਸੰਤ ਆ ਉਹ ਜਿਹੜਾ ਤੀਰ ਕਮਾਨ ਵਾਲਾ ਨਿਸ਼ਾਨ ਆ ਉਹ ਆਪੇ ਹੀ ਸੁਲ੍ਹਾ ਨਾਲ ਜਿਹੜਾ ਉਹ ਉਹਨੂੰ ਪਰੇ ਕਰ ਲੈਣ, ਨਹੀਂ ਤੇ ਜਿਹੜੇ ਯੋਧੇ ਆ ਉਹ ਪਰੇ ਕਰਨ ਵਾਸਤੇ ਪੈਦਾ ਹੋ ਜਾਣਗੇ। ਪਰ ਫਿਰ ਜਿਹੜਾ ਉਹ ਪ੍ਰੋਗਰਾਮ ਦਿੰਦਾ ਕਿ 30 ਤਰੀਕ ਨੂੰ ਜਿਹੜਾ ਉੱਥੇ ਪਸ਼ਚਾਤਾਪ ਜਿਹੜਾ ਉਹ ਕੀਤਾ ਜਾਊਗਾ। ਪਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਜਿਹੜਾ ਇਨਸਾਨ ਇੱਕ ਕੌਮੀ ਨਿਸ਼ਾਨ ਨੂੰ ਜਿਹੜਾ ਵਾਲਮੀਕ ਤੀਰਥ ਦੇ ਉੱਤੇ ਜੁਗਾਂ ਜੁਗੰਤਰਾਂ ਤੋਂ ਜਿਹੜਾ ਪੂਰੇ ਭਾਰਤ ਦੇਸ਼ ਦੇ ਸੰਤ ਮਹਾਂਪੁਰਸ਼ਾਂ ਵੱਲੋਂ ਔਰ ਪੂਰੀ ਕੌਮ ਵੱਲੋਂ ਚੜਾਇਆ ਗਿਆ, ਉਹਨੂੰ ਪਰੇ ਕਰਨ ਵਾਸਤੇ ਜਿਹੜਾ ਉਹ ਲਾਈਵ ਜਿਹੜਾ ਉਹ ਬੋਲ ਰਿਹਾ ਔਰ ਉਹਦੇ ਖਿਲਾਫ ਪਹਿਲੋਂ ਵੀ ਜਿਹੜਾ ਉਹ ਕੰਪਲੇਂਟ ਜਿਹੜਾ ਉਹ ਦਿੱਤੀ ਹੋਈ ਆ, ਉਹਦੇ ਖਿਲਾਫ ਜਿਹੜਾ ਉਹ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੇ ਜਿਹੜਾ ਅਰੈਸਟਾਂ ਪਾਈਆਂ ਜਾਣ ਔਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਜਿਹੜਾ ਕੌਮੀ ਨਿਸ਼ਾਨ ਨੂੰ ਪਰੇ ਕਰਨ ਦੀ, ਕੌਮੀ ਨਿਸ਼ਾਨ ਨੂੰ ਹਟਾਉਣ ਦੀ ਜਿਹੜਾ ਉਹ ਸ਼ਰੇਆਮ ਬਿਆਨ ਦੇ ਰਿਹਾ ਆ, ਉਹ ਜਿਹੜਾ ਉਹ ਅਤੀ ਨਿੰਦਣਯੋਗ ਆ। ਔਰ ਇਸ ਗੱਲ ਨੂੰ ਪੂਰਾ ਸਮੁੱਚਾ ਵਾਲਮੀਕੀ ਸਮਾਜ ਜਿਹੜਾ ਉਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰੂਗਾ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਅੱਜ ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਵਿੱਚ 30 ਤਰੀਕ ਦਾ ਹੀ ਜੇ ਇਹਨਾਂ ਨੇ ਪਸ਼ਚਾਤਾਪ ਦਾ ਜਿਹੜਾ ਉਹ 30 ਤਰੀਕ ਦਾ ਪ੍ਰੋਗਰਾਮ ਰੱਖਿਆ, ਤਾਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ ਜਿਹੜਾ ਉਹ ਕੌਮ ਨੂੰ ਸੱਦਾ ਦੇ ਦਿੱਤਾ ਹੈ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸਮੁੱਚਾ ਵਾਲਮੀਕੀ ਸਮਾਜ ਆਪਣੇ ਨਿਸ਼ਾਨ ਦੀ ਰਾਖੀ ਵੀ ਕਰ ਸਕਦਾ ਤੇ ਉਹ ਤੀਰ ਕਮਾਨ ਵਾਲੇ ਨਿਸ਼ਾਨ ਦੇ ਸਨਮਾਨ ਦੇ ਵਿੱਚ ਜਿਹੜਾ ਉਹ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ। ਸਮੁੱਚੇ ਵਾਲਮੀਕੀ ਸਮਾਜ ਨੂੰ ਮੇਰੀ ਅਪੀਲ ਆ ਕਿ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚੋਂ ਜਿਹੜਾ ਬੱਸਾਂ ਸਾਧਨਾਂ ਰਾਹੀਂ ਜਿਹੜਾ ਉਹ ਤੀਰ ਕਮਾਨ ਵਾਲੇ ਨਿਸ਼ਾਨ ਲੈ ਕੇ ਔਰ ਸਿਰਾਂ ਦੇ ਉੱਤੇ ਲਾਲ ਨਿਸ਼ਾਨ ਬੰਨ੍ਹ ਕੇ ਵਾਲਮੀਕ ਤੀਰਥ ਗਿਆਨ ਆਸ਼ਰਮ ਸ੍ਰੀ ਲਾਲ ਤਖਤ ਸਾਹਿਬ ਦੇ ਉੱਤੇ ਪਹੁੰਚੋ। ਧੰਨਵਾਦ।
ਵਾਲਮੀਕੀ, ਹਰ ਹਰ ਵਾਲਮੀਕੀ। ਸਤਿਗੁਰ ਗਿਆਨ ਨਾਥ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ। ਇੱਕ ਕੌਮ ਨੇ ਇਤਿਹਾਸ ਲਿਖਿਆ ਹੈ 27 ਅਕਤੂਬਰ ਦਾ, ਜਿਹਦੇ ਤੇ 9 ਸਾਲਾਂ ਬਾਅਦ ਮੰਦਰ ਦੇ ਉੱਤੇ ਨਿਸ਼ਾਨ ਸਾਹਿਬ ਲੱਗਿਆ। ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਖਾਸ ਤੌਰ ਤੇ ਸੰਤ ਸਮਾਜ ਨੂੰ, ਜਿਹਨੇ ਅਪਾਰ ਕਿਰਪਾ ਦੇ ਨਾਲ ਪੂਰੀ ਵਿਧੀ ਮੁਤਾਬਕ ਸ਼ਰਧਾ ਦੇ ਨਾਲ ਨਿਸ਼ਾਨ ਸਾਹਿਬ ਚਾੜ੍ਹਿਆ ਗਿਆ। ਕੋਈ ਬੇਅਦਬੀ ਨਹੀਂ ਹੋਈ, ਸਾਰਿਆਂ ਨੇ ਸਤਿਕਾਰ ਕੀਤਾ, ਨਮਸਕਾਰ ਕੀਤਾ। ਕੁਛ ਲੋਕ ਪਹਿਲਾਂ ਵੀ ਚੁਣੌਤੀਆਂ ਦਿੰਦੇ ਰਹੇ ਆ, ਹੁਣ ਫਿਰ ਉਹਨਾਂ ਚੁਣੌਤੀ ਦਿੱਤੀ 30 ਤਰੀਕ ਨੂੰ। ਜੇ ਉਹਨਾਂ ਪਛਤਾਤਾਪ ਕਰਨਾ, ਉਪਵਨ ਵਿੱਚ ਜਾ ਕੇ ਕਰਨ। ਇਹ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਰ ਹੈ, ਇਹ ਸੰਤ ਸਮਾਜ ਦਾ ਮੰਦਰ ਹੈ। ਇਹ ਉਹ ਮੰਦਰ ਜਿੱਥੇ ਸਤਿਗੁਰੂ ਗਿਆਨਨਾਥ ਜੀ ਨੇ ਮਹਾਰਾਜ ਸਾਰੀ ਜ਼ਿੰਦਗੀ ਤਪ ਕੀਤਾ, ਲੋਕਾਂ ਨੂੰ ਆਸ਼ੀਰਵਾਦ ਦਿੱਤਾ। ਉਸ ਦਿਨ ਸਨਮਾਨ ਸਮਾਰੋਹ ਰੱਖਿਆ ਗਿਆ। ਸੰਤ ਸਮਾਜ ਉਹਨਾਂ ਯੋਧਿਆਂ ਨੂੰ ਸਨਮਾਨ ਕਰਨਗੇ ਜਿਨ੍ਹਾਂ ਨੇ ਦੇਸ਼ ਕੌਮ ਦੀ ਅਤੇ ਪਾਵਨ ਵਾਲਮੀਕੀ ਤੀਰਥ ਵਾਸਤੇ ਯੋਗਦਾਨ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੇ ਵਾਲਮੀਕੀ ਯੋਧਿਆਂ ਦਾ, ਜਿਨ੍ਹਾਂ ਨੇ ਅਣਖ ਦੇ ਨਾਲ, ਸਤਿਕਾਰ ਦੇ ਨਾਲ ਉਹ ਨਿਸ਼ਾਨ ਸਾਹਿਬ ਨੂੰ ਲਗਾਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਵੇਰੇ ਠੀਕ 10 ਵਜੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸ਼ਾਂਤਮਈ ਢੰਗ ਦੇ ਨਾਲ ਪ੍ਰੋਗਰਾਮ ਚੱਲੇਗਾ। ਸਾਡੇ ਸਾਰੇ ਪ੍ਰਬੰਧ ਠੀਕ ਹਨ, ਜਿਹਦੇ ਨਾਲ ਕਿ ਕੌਮ ਨੂੰ ਇੱਕ ਸੰਦੇਸ਼ ਜਾਣਾ ਹੈ ਕਿ ਕੌਮੀ ਇਤਿਹਾਸ ਜਿਹੜਾ ਲਿਖਿਆ ਜਾ ਰਿਹਾ, ਉਹਦੇ ਵਿੱਚ 30 ਅਕਤੂਬਰ ਦਾ ਨਾਂ ਵੀ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਏਗਾ। 27 ਤਰੀਕ ਵਾਲੇ ਦਿਨ, 27 ਅਕਤੂਬਰ ਨੂੰ ਤਾਂ ਹਮੇਸ਼ਾ ਹੀ ਮੇਲੇ ਦੀ ਇੱਕ ਪੋਜੀਸ਼ਨ ਬਣਿਆ ਕਰੇਗੀ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।